ਦੇਖੋ, 100 ਸਾਲ ਦਾ ਜਿਹੜਾ ਇਤਿਹਾਸ ਆ, ਜਿਹੜਾ 1925 ਤੋਂ ਲੈ ਕੇ 2025 ਤੱਕ ਦਾ, ਇਹਦੇ ਵਿੱਚ ਤੇ ਇਦੋਂ ਵੱਡਾ ਸੰਕਟ ਸਾਡੇ ਕੋਲ ਸਾਹਮਣੇ ਅੱਜ ਤੱਕ ਨਹੀਂ ਇਤਿਹਾਸ ਵਿੱਚ ਆਇਆ। ਛੋਟੇ ਮੋਟੇ ਆਉਂਦੀਆਂ ਰਹੀਆਂ ਪ੍ਰੋਬਲਮ, ਸੰਕਟ ਆਉਂਦੇ ਰਹੇ ਆ, ਸੰਕਟ ਪੰਥ ਹੱਲ ਕਰਦਾ ਰਿਹਾ। ਜਾਂ ਵੱਡੇ ਮੋਰਚੇ ਵੀ ਲੱਗੇ ਆ, ਜਿਵੇਂ ਬਲੂ ਸਟਾਰ ਆਪਰੇਸ਼ਨ ਤੋਂ ਬਾਅਦ ਵੀ ਸਰਬੱਤ ਖ਼ਾਲਸਾ ਹੋਇਆ, ਸਰਬੱਤ ਖਾਲਸੇ ਦੇ ਵਿੱਚ ਬੈਠ ਕੇ ਫੈਸਲੇ ਹੋਏ। ਅਤੇ ਅੱਜ ਵੀ ਜਿਸ ਤਰ੍ਹਾਂ ਪੰਥ ਹਰ ਸਿੱਖ ਅਪਮਾਨਿਤ ਮਹਿਸੂਸ ਕਰ ਰਿਹਾ ਆਪਣੇ ਆਪ ਨੂੰ, ਕਿਉਂਕਿ ਉਹਨੂੰ ਇੰਝ ਲੱਗਦਾ ਵੀ ਅਕਾਲ ਤਖਤ ਦੇ ਜਥੇਦਾਰ ਦਾ ਅਪਮਾਨ ਨਹੀਂ ਹੋਇਆ, ਇਹ ਮੇਰਾ ਅਪਮਾਨ ਹੋਇਆ। ਅਕਾਲ ਤਖਤ ਦਾ ਅਪਮਾਨ ਹਰ ਸਿੱਖ ਦਾ ਅਪਮਾਨ ਹੈ, ਸਾਡੀਆਂ ਸੰਸਥਾਵਾਂ ਦਾ ਅਪਮਾਨ ਸਾਡਾ ਅਪਮਾਨ ਹੈ, ਸਾਡੀਆਂ ਜਿਹੜੀਆਂ ਮਰਿਆਦਾਂ ਦਾ ਅਪਮਾਨ ਸਾਡਾ ਅਪਮਾਨ, ਇਹ ਸਾਡੇ ਮਾਣ ਨੇ। ਅਕਾਲ ਤਖਤ ਸਾਡਾ ਮਾਣ ਹੈ, ਪੰਥਕ ਰਵਾਇਤਾਂ ਸਾਡਾ ਮਾਣ ਹੈ, ਜਥੇਦਾਰ ਸਾਡਾ ਸਨਮਾਨ ਹੈ, ਸਾਡੇ ਸਿਰ ਦਾ ਤਾਜ ਹੈ। ਅਤੇ ਜੇ ਕੋਈ ਇਹਨਾਂ ਦਾ ਅਪਮਾਨ ਕਰਦਾ ਤਾਂ ਫਿਰ ਹਰ ਸਿੱਖ ਦਾ ਅਪਮਾਨ, ਸਾਡਾ ਸਨਮਾਨ ਫਿਰ ਰਹਿ ਕਿੱਥੇ ਗਿਆ? ਇਸ ਲਈ ਜੇ ਇਸ ਸਨਮਾਨ ਨੂੰ ਅਸੀਂ ਦੁਬਾਰਾ ਹਾਸਲ ਕਰਨਾ ਹੈ ਤਾਂ ਸਾਡੇ ਕੋਲ ਇੱਕੋ ਇੱਕ ਹੱਲ ਹੈ ਕਿ ਪੂਰਾ ਪੰਥ ਇਕੱਠਾ ਹੋ ਕੇ ਸਰਬੱਤ ਖ਼ਾਲਸਾ ਬਣਾਏ। ਔਰ ਸਾਡੇ ਕੋਲੇ ਮੇਰੇ ਖਿਆਲ ਇਸ ਵੇਲੇ ਜੇ ਪੰਥ ਪ੍ਰਵਾਨਿਤ ਕੋਈ ਸ਼ਖਸੀਅਤ ਹੈਗੀ ਆ, ਜਿਸ ਦੇ ਅਪਮਾਨ ਨੂੰ ਸਾਰੇ ਪੰਥ ਨੇ ਆਪਣਾ ਅਪਮਾਨ ਸਮਝਿਆ, ਉਹ ਹੈ ਗਿਆਨੀ ਰਘਬੀਰ ਸਿੰਘ। ਅਤੇ ਗਿਆਨੀ ਰਘਬੀਰ ਸਿੰਘ ਇਸ ਪੋਜੀਸ਼ਨ 'ਚ ਵੀ ਹੈਗੇ ਨੇ, ਕਿਉਂਕਿ ਉਹ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੇ। ਅਕਾਲ ਤਖਤ ਤੋਂ ਬੇਸ਼ੱਕ ਉਹਨਾਂ ਨੂੰ ਅਪਮਾਨਿਤ ਕਰਕੇ ਲਾਹਿਆ ਗਿਆ, ਪਰ ਪੰਥ ਦੇ ਦਿਲਾਂ ਵਿੱਚ ਤਾਂ ਅੱਜ ਉਹਨਾਂ ਦੀ ਜਗ੍ਹਾ ਹੈਗੀ ਹੈ ਨਾ। ਅਤੇ ਜੇ ਗਿਆਨੀ ਰਘਬੀਰ ਸਿੰਘ ਜੀ ਸਰਬੱਤ ਖ਼ਾਲਸਾ ਦੀ ਆਵਾਜ਼ ਮਾਰਦੇ ਨੇ, ਸਰਬੱਤ ਖ਼ਾਲਸਾ ਬੁਲਾਉਣ ਦੀ ਗੱਲ ਕਰਦੇ, ਤਾਂ ਮੇਰੇ ਖਿਆਲ ਪੰਥ ਪੂਰੀ ਤਰ੍ਹਾਂ ਨਾਲ ਉਹਨਾਂ ਦੇ ਨਾਲ ਖੜ੍ਹਾ ਹੋਏਗਾ। ਔਰ ਸਰਬੱਤ ਖ਼ਾਲਸਾ ਜਿਹੜਾ ਹੈ ਉਹਦੇ ਲਈ ਠੀਕ ਹੈ, ਸੱਦਾ ਭਾਵੇਂ ਗਿਆਨੀ ਰਘਬੀਰ ਸਿੰਘ ਨੇ ਦੇਣਾ। ਹੁਣ ਜਿਵੇਂ ਜਿਹੜਾ ਸੁਣਾਇਆ ਸੀਗਾ, ਹੁਕਮਨਾਮਾ ਸੁਣਾਇਆ ਸੀ, 3 ਮਹੀਨੇ ਰਘਬੀਰ ਸਿੰਘ ਹੁਣਾਂ ਨੇ ਪੂਰੇ ਪੰਥ ਦੇ ਵਿਊ ਲਏ, ਸਾਰਿਆਂ ਤੋਂ ਪੰਥ ਦੀਆਂ ਭਾਵਨਾਵਾਂ ਨੂੰ ਸਮਝਿਆ, 3 ਮਹੀਨਿਆਂ ਬਾਅਦ ਜਾ ਕੇ ਇਹ ਫੈਸਲਾ ਹੋਇਆ। ਹੁਣ ਵੀ ਰਘਬੀਰ ਸਿੰਘ ਟਾਈਮ ਲੈ ਸਕਦੇ ਨੇ, ਪੰਥ ਦੀਆਂ ਸਾਰਿਆਂ ਦੀਆਂ ਭਾਵਨਾਵਾਂ ਲੈ ਸਕਦੇ ਨੇ, ਉਹਨਾਂ ਦੇ ਵਿਊ ਲੈ ਸਕਦੇ ਨੇ, ਅਤੇ ਉਹਨਾਂ ਨੂੰ ਇਸ ਵੱਲ ਵਧਣਾ ਚਾਹੀਦਾ ਹੈ। ਮੇਰੀ ਰਘਬੀਰ ਸਿੰਘ ਹੁਣਾਂ ਨੂੰ ਬੇਨਤੀ ਹੈ ਕਿ ਉਹ ਜਥੇਦਾਰ ਜੀ ਅੱਗੇ ਲੱਗਣ ਔਰ ਸਰਬੱਤ ਖ਼ਾਲਸਾ ਦੀ ਵੀ ਮੰਗ ਹੈ, ਹਰ ਸਿੱਖ ਦੀ ਇੱਛਾ ਹੈ ਦਿਲ ਦੇ ਵਿੱਚ ਕਿ ਸਰਬੱਤ ਖ਼ਾਲਸਾ ਹੋਣਾ ਚਾਹੀਦਾ, ਅਤੇ ਉਹ ਇਸ ਸਰਬੱਤ ਖਾਲਸੇ ਦੀ ਅਗਵਾਈ ਉਹੀ ਕਰਨ। ਹਾਂਜੀ।